ਹਾਂਜੀ ਦੋਸਤੋ, ਅਮਰਜੀਤ ਪਰਮਾਰ ਦੁਆਰਾ ਲਿਖੀ ਹੋਈ ਕਹਾਣੀ ਲੇਖਾ ਜੋਖਾ ਦਾ ਪਹਿਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ। ਸ਼ੁਰੂ ਕਰਦੇ ਹਾਂ ਜੀ। ਰਮਨ ਅਲਮਾਰੀ ਵਿੱਚੋਂ ਆਪਣੇ ਗਹਿਣੇ ਕੱਢਣ ਲੱਗੀ ਤਾਂ ਉਸ ਦੀ ਨਜ਼ਰ ਅਲਮਾਰੀ ਦੇ ਇੱਕ ਕੋਨੇ ਵਿੱਚ ਪਈ ਐਲਬਮ ਤੇ ਪਈ। ਉਸ ਨੇ ਐਲਬਮ ਚੁੱਕ ਕੇ ਬੈੱਡ ਤੇ ਰੱਖ ਦਿੱਤੀ ਤੇ ਬਿਨਾਂ ਗਹਿਣੇ ਕੱਢੇ ਹੀ ਅਲਮਾਰੀ ਦੁਬਾਰਾ ਬੰਦ ਕਰ ਦਿੱਤੀ। ਬੈੱਡ ਤੇ ਬੈਠ ਕੇ ਐਲਬਮ ਖੋਲ੍ਹ ਕੇ ਪੁਰਾਣੀਆਂ ਫੋਟੋਆਂ ਦੇਖਣ ਲੱਗ ਪਈ। ਆਪਣੇ ਬੱਚਿਆਂ ਦੀਆਂ ਬਚਪਨ ਦੀਆਂ ਫੋਟੋਆਂ ਦੇਖ ਉਹ ਕਦੇ ਮਸ਼ਕਰੀ ਜਿਹੇ ਮੁਸਕਰਾ ਦਿੰਦੀ ਤੇ ਕਦੇ ਵਿਦੇਸ਼ ਬੈਠੀ ਆਪਣੀ ਧੀ ਨੂੰ ਯਾਦ ਕਰ ਅੱਖਾਂ ਭਰ ਲੈਂਦੀ। ਅੱਧੀ ਕੁ ਐਲਬਮ ਹੀ ਦੇਖੀ ਸੀ ਕਿ ਉਸ ਦੀ ਨਜ਼ਰ ਆਪਣੇ ਮਰਹੂਮ ਪਤੀ ਦੀ ਫੋਟੋ ਤੇ ਪਈ, ਜਿਸ ਵਿੱਚ ਉਸ ਦਾ ਪਤੀ ਕੁਰਸੀ ਤੇ ਬੈਠਾ ਤੇ ਧੀ ਜੱਸੀ ਆਪਣੇ ਪਿਓ ਦੇ ਪਿੱਛੇ ਉਸ ਦੇ ਗਲ ਵਿੱਚ ਬਾਹਾਂ ਪਾ ਕੇ ਖੜ੍ਹੀ ਮੁਸਕਰਾ ਰਹੀ ਸੀ। ਇਹ ਫੋਟੋ ਉਸ ਦੀ ਧੀ ਦੇ ਅਮਰੀਕਾ ਜਾਣ ਤੋਂ ਕੁਝ ਕੁ ਦਿਨ ਪਹਿਲਾਂ ਹੀ ਉਸ ਦੇ ਪੁੱਤਰ ਕਰਨ ਨੇ ਆਪਣੇ ਫੋਨ ਵਿੱਚ ਖਿੱਚੀ ਸੀ। ਰਮਨ ਫੋਟੋ ਨੂੰ ਬੜੀ ਰੀਝ ਨਾਲ ਵੇਖ ਰਹੀ ਸੀ। ਉਂਝ ਉਸ ਨੂੰ ਲੱਗ ਰਿਹਾ ਸੀ ਜਿਵੇਂ ਪਿਓ ਧੀ ਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਇਹਨਾਂ ਪਲਾਂ ਵਿੱਚ ਹੀ ਨਸੀਬ ਹੋ ਗਈਆਂ ਹੋਣ। ਅਗਲੇ ਹੀ ਪਲ ਉਸ ਨੂੰ ਯਾਦ ਆਇਆ ਕਿ ਕਿਵੇਂ ਕਈ ਵਾਰੀ ਉਸ ਦਾ ਪਤੀ ਆਪਣੀ ਪਰਦੇਸਣ ਹੋਈ ਧੀ ਦੀ ਫੋਟੋ ਵੇਖ ਕੇ ਯਾਦ ਕਰਦਾ ਗੁਣਗੁਣਾਉਂਦਾ, "ਬੇਟੀਆਂ ਤੋ ਬਾਬਲ ਕੀ ਰਾਣੀਆਂ ਹੈ।" ਅਤੇ ਉਸ ਦੀਆਂ ਅੱਖਾਂ ਵਿੱਚ ਮੋਟੇ-ਮੋਟੇ ਹੰਝੂ ਕਿਰ ਕੇ ਉਸ ਦੀ ਲੰਮੀ ਦਾੜ੍ਹੀ ਨੂੰ ਭਿਉਂ ਕੇ ਉਸ ਦੀ ਹਿੱਕ ਤੇ ਇੰਜ ਡਿੱਗਦੇ, ਜਿਵੇਂ ਨਿੱਕੇ ਹੁੰਦਿਆਂ ਉਸ ਦੀ ਧੀ ਉਸ ਦੇ ਗਲ ਨਾਲ ਲੱਗ ਜਾਂਦੀ ਸੀ। ਫੋਟੋ ਨੂੰ ਵੇਖਦਿਆਂ-ਵੇਖਦਿਆਂ ਕਦੋਂ ਉਹ ਅਤੀਤ ਦੀਆਂ ਘੁੰਮਣ ਘੇਰੀਆਂ ਵਿੱਚ ਚਲੀ ਗਈ, ਉਸ ਨੂੰ ਪਤਾ ਹੀ ਨਾ ਲੱਗਾ। ਜੱਸੀ ਨੇ ਪਲੱਸ 2 ਕਰਨ ਤੋਂ ਬਾਅਦ ਐਮਟੈਕ ਦੀ ਪੜ੍ਹਾਈ ਕੀਤੀ ਅਤੇ ਉਸ ਨੂੰ ਕਾਲਜ ਵੱਲੋਂ ਹੀ ਨੌਕਰੀ ਮਿਲ ਗਈ। ਪਰ ਉਸ ਦਾ ਤਾਂ ਇੱਕੋ ਹੀ ਸੁਪਨਾ ਸੀ ਕਿ ਅਮਰੀਕਾ ਜਾ ਕੇ ਸੈੱਟ ਹੋਣਾ। ਪਿਓ ਨਹੀਂ ਚਾਹੁੰਦਾ ਸੀ ਕਿ ਉਸ ਦੀ ਧੀ ਉਸ ਤੋਂ ਦੂਰ ਜਾਵੇ। ਪਰ ਜੱਸੀ ਇੱਕ ਹੀ ਰੱਟ ਲਾਈ ਬੈਠੀ ਸੀ। ਉਹ ਮਾਂ ਨੂੰ ਫਰਿਆਦਾਂ ਲਾਉਂਦੀ ਕਿ ਮੰਮਾ, ਤੁਸੀਂ ਪਾਪਾ ਨੂੰ ਮਨਾਓ। ਰਮਨ ਨੇ ਕਈ ਵਾਰੀ ਇਸ ਬਾਰੇ ਪਤੀ ਨਾਲ ਗੱਲ ਕਰਨੀ ਚਾਹੀ, ਪਰ ਪਤੀ ਵੱਲੋਂ ਬਾਹਰ ਭੇਜਣ ਲਈ ਹੋਣ ਵਾਲੇ ਅੰਨ੍ਹੇ ਖਰਚੇ ਦੀ ਗੱਲ ਉਸ ਦਾ ਮੂੰਹ ਬੰਦ ਕਰਵਾ ਦਿੰਦੀ। ਇੱਕ ਦਿਨ ਰਮਨ ਦੀ ਛੋਟੀ ਭੈਣ ਡਿੰਪਲ ਦਾ ਫੋਨ ਆਇਆ। ਗੱਲਾਂ ਕਰਦਿਆਂ-ਕਰਦਿਆਂ ਡਿੰਪਲ ਨੇ ਕਿਹਾ, "ਭੈਣ ਜੀ, ਜੱਸੀ ਨੇ ਅੱਗੇ ਕੀ ਕਰਨਾ ਹੈ? ਪੜ੍ਹਨਾ ਜਾਂ ਫਿਰ ਨੌਕਰੀ ਕਰਨੀ?" ਰਮਨ ਨੇ ਠੰਡਾ ਜਿਹਾ ਸਾਹ ਭਰ ਕੇ ਕਿਹਾ, "ਡਿੰਪਲ, ਨੌਕਰੀ ਤਾਂ ਮਿਲਦੀ ਆ, ਪਰ ਉਹ ਅਜੇ ਪੜ੍ਹਨਾ ਚਾਹੁੰਦੀ ਆ, ਉਹ ਵੀ ਬਾਹਰ ਜਾ ਕੇ।" "ਫਿਰ ਤੁਸੀਂ ਕੀ ਸੋਚਿਆ ਭੈਣ?" ਡਿੰਪਲ ਨੇ ਉਤਸੁਕ ਹੋ ਕੇ ਪੁੱਛਿਆ। "ਸੋਚਣਾ ਕੀ ਆ ਡਿੰਪਲ, ਬਾਹਰ ਭੇਜਣ ਲਈ ਵੀ ਤਾਂ ਨੋਟ ਚਾਹੀਦੇ ਨੇ, ਉਹ ਵੀ ਬੋਰੇ ਭਰ ਕੇ। ਕਿੱਥੋਂ ਕੱਢਣੇ ਆ, ਤੂੰ ਹੀ ਸੋਚ, ਇਕੱਲੇ ਦੀ ਕਮਾਈ ਨਾਲ ਕੀ ਕੀ ਕਰਾਂਗੇ?" ਰਮਨ ਨੇ ਹੌਕਾ ਜਿਹਾ ਲੈ ਕੇ ਕਿਹਾ।
ਲੈ ਦੱਸ ਭੈਣੇ, ਧੀਆਂ ਪੁੱਤਾਂ ਲਈ ਹੀ ਤਾਂ ਕਮਾਈਦਾ, ਇਹ ਤੂੰ ਕੀ ਗੱਲ ਕੀਤੀ? ਡਿੰਪਲ ਨੇ ਸ਼ਿਕਾਇਤ ਭਰੇ ਲਹਿਜੇ ਨਾਲ ਕਿਹਾ। ਉਹ ਤਾਂ ਤੇਰੀ ਗੱਲ ਠੀਕ ਆ ਡਿੰਪਲ, ਪਰ ਚਾਦਰ ਦੇਖ ਕੇ ਹੀ ਪੈਰ ਪਸਾਰਨੇ ਚਾਹੀਦੇ ਆ ਨਾ। ਰਮਨ ਨੇ ਲਾਚਾਰੀ ਜਿਹੀ ਜਤਾਈ। ਕੋਈ ਨਾ, ਤੂੰ ਚਿੰਤਾ ਨਾ ਕਰ, ਤੂੰ ਜੀਜਾ ਜੀ ਨਾਲ ਸਲਾਹ ਕਰ, ਤੁਸੀਂ ਕਿੰਨਾ ਕੁ ਇੰਤਜ਼ਾਮ ਕਰ ਸਕਦੇ ਹੋ, ਬਾਕੀ ਅਸੀਂ ਮਦਦ ਕਰਾਂਗੇ। ਡਿੰਪਲ ਨੇ ਰਮਨ ਨੂੰ ਹੱਲਾਸ਼ੇਰੀ ਦਿੰਦੇ ਹੋਏ ਕਿਹਾ। ਡਿੰਪਲ, ਅੱਜ ਤਾਂ ਤੂੰ ਮਦਦ ਕਰ ਦੇਵੇਂਗੀ, ਪਰ ਕੱਲ੍ਹ ਨੂੰ ਵਾਪਸ ਵੀ ਤਾਂ ਕਰਨੇ ਆ, ਉਹ ਕਿੱਥੋਂ ਕਰਾਂਗੇ? ਉਹਨਾਂ ਦੀ ਚਿੰਤਾ ਨਾ ਕਰੋ ਮੰਮਾ, ਮੈਂ ਕਮਾ ਕੇ ਆਪੇ ਮੋੜ ਦਿਆਂਗੀ। ਤੁਸੀਂ ਬਸ ਪਾਪਾ ਨੂੰ ਕਿਸੇ ਹੀਲੇ ਮਨਾਓ। ਮਾਂ ਦੇ ਪਿੱਛੇ ਖੜ੍ਹੀ ਜੱਸੀ ਨੇ ਮਾਂ ਤੇ ਮਾਸੀ ਦੀਆਂ ਗੱਲਾਂ ਸੁਣ ਕੇ ਕਿਹਾ। ਜੱਸੀ ਦੇ ਬੋਲੇ ਬੋਲ ਡਿੰਪਲ ਦੇ ਕੰਨਾਂ ਵਿੱਚ ਵੀ ਪੈ ਗਏ ਸਨ। ਉਸ ਨੇ ਕਿਹਾ, ਭੈਣ, ਤੂੰ ਇਹ ਚਿੰਤਾ ਛੱਡ ਤੇ ਜੀਜਾ ਜੀ ਨਾਲ ਸਲਾਹ ਕਰ। ਮੈਂ ਫੋਨ ਰੱਖਦੀ ਆਂ, ਕੱਲ੍ਹ ਦੁਬਾਰਾ ਫੋਨ ਕਰਾਂਗੀ। ਉਸ ਨੇ ਫੋਨ ਕੱਟ ਦਿੱਤਾ। ਜੱਸੀ ਨੂੰ ਲੱਗਾ ਜਿਵੇਂ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਮਿਲ ਗਿਆ ਹੋਵੇ। ਉਹ ਮਾਂ ਦੇ ਖਹਿੜੇ ਪੈ ਗਈ ਕਿ ਮੰਮਾ, ਪਾਪਾ ਨੂੰ ਕਿਸੇ ਤਰੀਕੇ ਨਾਲ ਵੀ ਮਨਾਓ। ਮਾਂ ਨੇ ਉਸ ਦੀ ਹਾਂ ਵਿੱਚ ਹਾਂ ਮਿਲਾ ਕੇ ਆਪਣਾ ਲੜ ਛੁਡਾਇਆ ਤੇ ਇੱਕ ਸੋਚ ਦੀ ਲਕੀਰ ਉਸ ਦੇ ਮੱਥੇ ਤੇ ਉੱਭਰੀ ਹੋਈ ਸਾਫ਼ ਦਿਖਾਈ ਦੇ ਰਹੀ ਸੀ। ਹੁਣ ਉਹ ਸ਼ਾਮ ਹੋਣ ਦਾ ਅਤੇ ਆਪਣੇ ਪਤੀ ਦੇ ਆਉਣ ਦਾ ਇੰਤਜ਼ਾਰ ਕਰ ਰਹੀ ਸੀ, ਜੋ ਦਫ਼ਤਰ ਗਿਆ ਹੋਇਆ ਸੀ। ਰਮਨ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਅੱਜ ਦਿਨ ਪਹਾੜ ਜਿੱਡਾ ਹੋ ਗਿਆ ਹੋਵੇ। ਉਹ ਬਿੰਦੇ ਝੱਟੇ ਮੁੜ-ਮੁੜ ਕੰਧ ਤੇ ਲੱਗੀ ਘੜੀ ਵੱਲ ਵੇਖ ਲੈਂਦੀ। ਉਸ ਨੂੰ ਲੱਗ ਰਿਹਾ ਸੀ ਜਿਵੇਂ ਘੜੀ ਦੀਆਂ ਸੂਈਆਂ ਨੂੰ ਜੰਗਾਲ ਲੱਗ ਗਿਆ ਹੋਵੇ। ਛੋਟੀ ਭੈਣ ਦੇ ਬੋਲ ਵਾਰ-ਵਾਰ ਉਸ ਦੇ ਕੰਨਾਂ ਵਿੱਚ ਗੂੰਜਣ ਲੱਗ ਪੈਂਦੇ ਕਿ ਭੈਣ, ਤੁਸੀਂ ਜਿੰਨਾ ਕਰ ਸਕਦੇ ਹੋ ਇੰਤਜ਼ਾਮ ਕਰੋ, ਬਾਕੀ ਅਸੀਂ ਕਰਾਂਗੇ। ਉਸ ਦੇ ਇਹਨਾਂ ਬੋਲਾਂ ਵਿੱਚੋਂ ਰਮਨ ਨੂੰ ਵੀ ਉਮੀਦ ਦੀ ਇੱਕ ਕਿਰਨ ਦਿਖਾਈ ਦੇਣ ਲੱਗੀ। ਉਸ ਨੇ ਦਿਲ ਵਿੱਚ ਪੱਕੀ ਠਾਣ ਲਈ ਸੀ ਕਿ ਉਹ ਆਪਣੀ ਧੀ ਦੇ ਸੁਪਨੇ ਨੂੰ ਪੂਰਾ ਕਰਨ ਲਈ ਅੱਜ ਜੱਸੀ ਦੇ ਪਾਪਾ ਨੂੰ ਮਨਾ ਕੇ ਹੀ ਸਾਹ ਲਵੇਗੀ, ਚਾਹੇ ਉਸ ਨੂੰ ਕੁਝ ਵੀ ਕਰਨਾ ਪਵੇ। ਜਿਵੇਂ ਹੀ ਡੋਰਬੈਲ ਵੱਜੀ, ਰਮਨ ਦਾ ਕਾਲਜਾ ਬੁਰੀ ਤਰ੍ਹਾਂ ਧੜਕ ਗਿਆ। ਉਹ ਜਾਣਦੀ ਸੀ ਕਿ ਉਸ ਦਾ ਪਤੀ ਹਰਿੰਦਰ ਦਫ਼ਤਰ ਤੋਂ ਆ ਗਿਆ ਸੀ। ਉਸ ਨੇ ਪੂਰੀ ਹਿੰਮਤ ਕਰਕੇ ਧੜਕਦੇ ਦਿਲ ਨਾਲ ਦਰਵਾਜ਼ਾ ਖੋਲ੍ਹਿਆ। ਅੱਜ ਰਮਨ ਦੇ ਚਿਹਰੇ ਤੇ ਉਸ ਦੇ ਪਤੀ ਨੂੰ ਹਲਕੀ ਮੁਸਕਰਾਹਟ ਦੀ ਥਾਂ ਕੁਝ ਪਰੇਸ਼ਾਨੀ ਦੀਆਂ ਲਕੀਰਾਂ ਸਾਫ਼ ਦਿਖਾਈ ਦਿੱਤੀਆਂ। ਉਸ ਨੇ ਪੁੱਛਿਆ, ਕੀ ਗੱਲ ਰਮਨ, ਸਭ ਠੀਕ ਤਾਂ ਹੈ ਨਾ? ਅੱਜ ਮੂੰਹ ਕਾਹਤੋਂ ਉਤਰਿਆ ਹੋਇਆ ਤੇਰਾ? ਰਮਨ ਨੇ ਆਪਣੀ ਪਰੇਸ਼ਾਨੀ ਨੂੰ ਲੁਕਾਉਣ ਦਾ ਯਤਨ ਕਰਦੇ ਹੋਏ ਕਿਹਾ, ਨਹੀਂ ਜੀ, ਸਭ ਠੀਕ ਆ। ਤੁਹਾਨੂੰ ਐਵੇਂ ਲੱਗਦਾ ਹੋਣਾ, ਚੰਗੀ ਭਲੀ ਆ ਮੈਂ ਤਾਂ। ਉਸ ਨੇ ਘਬਰਾਈ ਹੋਈ ਨੇ ਮੱਥੇ ਤੇ ਆਈ ਤਰੇਲੀ ਚੁੰਨੀ ਦੇ ਲੜ ਨਾਲ ਸਾਫ਼ ਕੀਤੀ ਤੇ ਪਤੀ ਤੋਂ ਅੱਖਾਂ ਚੁਰਾਉਂਦੀ ਪਾਣੀ ਲੈਣ ਰਸੋਈ ਵੱਲ ਚਲੀ ਗਈ। ਜੱਸੀ ਪੁੱਤ, ਕਰਾਰੀ ਜਿਹੀ ਚਾਹ ਬਣਾ ਕੇ ਪਿਆ, ਫਿਰ ਕੋਈ ਹੋਰ ਕੰਮ ਕਰਾਂ ਮੈਂ। ਰਵਿੰਦਰ ਨੇ ਆਪਣੀ ਲਾਡਲੀ ਧੀ ਨੂੰ ਆਵਾਜ਼ ਦੇ ਕੇ ਕਿਹਾ। ਲਓ ਪਾਣੀ ਪੀਓ, ਮੈਂ ਚਾਹ ਬਣਾਉਣੀ ਆ।
ਰਮਨ ਨੇ ਕਿਹਾ। "ਓਏ ਨਹੀਂ ਭਲੀਏ ਲੋਕੇ, ਚਾਹ ਕੁੜੀ ਨੇ ਆਪੇ ਬਣਾ ਲੈਣੀ, ਤੂੰ ਬਹਿ ਜਾ ਇੱਥੇ।" ਰਵਿੰਦਰ ਨੇ ਪਿਆਰ ਨਾਲ ਰਮਨ ਦਾ ਹੱਥ ਫੜ ਕੇ ਆਪਣੇ ਕੋਲ ਬਿਠਾਉਂਦੇ ਹੋਏ ਕਿਹਾ। ਰਮਨ ਕੋਲ ਹੁਣ ਬੈਠਣ ਤੋਂ ਇਲਾਵਾ ਕੋਈ ਹੋਰ ਚਾਰਾ ਵੀ ਨਹੀਂ ਸੀ। "ਕੀ ਗੱਲ ਆ ਰਮਨ, ਸੱਚ-ਸੱਚ ਦੱਸ, ਮੈਨੂੰ ਅੱਜ ਇੰਨੀ ਬੇਚੈਨ ਜਿਹੀ ਕਿਉਂ ਲੱਗ ਰਹੀ ਆਂ ਤੂੰ?" "ਨਹੀਂ ਜੀ, ਲੁਕਾਉਣਾ ਕੀ ਆ ਤੁਹਾਡੇ ਤੋਂ, ਐਵੇਂ ਹੀ ਲੱਗਦਾ ਤੁਹਾਨੂੰ।" ਰਮਨ ਨੇ ਕਿਹਾ। "ਰਮਨ, ਆਪਾਂ ਨੂੰ ਇਕੱਠਿਆਂ ਰਹਿੰਦਿਆਂ ਨੂੰ 20 ਸਾਲ ਹੋ ਗਏ ਆ। ਮੈਂ ਇਹਨਾਂ 20 ਸਾਲਾਂ ਵਿੱਚ ਤੈਨੂੰ ਇੰਨਾ ਕੁ ਤਾਂ ਪੜ੍ਹ ਸਕਦਾ ਹਾਂ ਕਿ ਤੂੰ ਦੁਖੀ ਹੈ ਜਾਂ ਪਰੇਸ਼ਾਨ ਆ, ਜਾਂ ਫਿਰ ਦੱਸਣਾ ਨਹੀਂ ਦੱਸਣਾ ਉਹ ਤੇਰੀ ਮਰਜ਼ੀ ਆ।" ਪਤੀ ਦੀ ਇਹ ਗੱਲ ਸੁਣ ਕੇ ਉਸ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਸ ਨੇ ਡਿੰਪਲ ਨਾਲ ਫੋਨ 'ਤੇ ਹੋਈ ਗੱਲਬਾਤ ਉਸ ਨੂੰ ਸੁਣਾ ਦਿੱਤੀ। ਰਵਿੰਦਰ ਉਸ ਦੀ ਗੱਲ ਬੜੇ ਧਿਆਨ ਨਾਲ ਸੁਣ ਰਿਹਾ ਸੀ। ਜਦੋਂ ਰਮਨ ਗੱਲ ਦੱਸ ਕੇ ਚੁੱਪ ਹੋਈ ਤਾਂ ਉਹ ਬੋਲਿਆ, "ਰਮਨ, ਤੂੰ ਚੰਗੀ ਤਰ੍ਹਾਂ ਜਾਣਦੀ ਆਂ ਕਿ ਮੈਂ ਤੇਰੇ ਤੋਂ ਕਦੀ ਕੋਈ ਓਹਲਾ ਨਹੀਂ ਰੱਖਿਆ, ਤੇ ਤੈਨੂੰ ਕੀ ਲੱਗਦਾ ਕਿ ਮੈਂ ਨਹੀਂ ਚਾਹੁੰਦਾ ਕਿ ਸਾਡੇ ਬੱਚੇ ਵੀ ਵਧੀਆ ਪੜ੍ਹ ਲਿਖ ਸਕਣ? ਮੈਂ ਵੀ ਚਾਹੁੰਦਾ ਹਾਂ ਕਿ ਮੇਰੇ ਬੱਚਿਆਂ ਦੇ ਸੁਪਨੇ ਪੂਰੇ ਹੋਣ, ਪਰ ਚਾਦਰ ਦੇਖ ਕੇ ਹੀ ਪੈਰ ਪਸਾਰਨੇ ਚੰਗੇ ਹੁੰਦੇ ਆ। ਅੱਜ ਜੇ ਪੈਸੇ ਬਾਹਰ ਭੇਜਣ 'ਤੇ ਲਾ ਦਿੱਤੇ ਤਾਂ ਕੱਲ੍ਹ ਨੂੰ ਵਿਆਹ ਵੀ ਕਰਨਾ, ਮੁੰਡੇ ਨੂੰ ਵੀ ਪੜ੍ਹਾਉਣਾ ਲਿਖਾਉਣਾ ਤੇ ਪੈਰਾਂ 'ਤੇ ਖੜ੍ਹਾ ਕਰਨਾ। ਇੰਨਾ ਕਿੱਥੋਂ ਕਰਾਂਗੇ, ਤੂੰ ਆਪੇ ਸੋਚ।" ਇਸ ਤੋਂ ਪਹਿਲਾਂ ਕਿ ਰਮਨ ਕੁਝ ਬੋਲਦੀ, ਜੱਸੀ ਚਾਹ ਲੈ ਕੇ ਆ ਗਈ। ਉਸ ਦੇ ਚਿਹਰੇ 'ਤੇ ਉਦਾਸੀ ਸਾਫ਼ ਝਲਕ ਰਹੀ ਸੀ, ਕਿਉਂਕਿ ਉਸ ਨੇ ਆਪਣੇ ਮਾਂ-ਬਾਪ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸਨ। ਤਿੰਨੋਂ ਜਣੇ ਚੁੱਪਚਾਪ ਚਾਹ ਪੀਣ ਲੱਗੇ, ਜਿਵੇਂ ਗੱਲਾਂ ਹੀ ਮੁੱਕ ਗਈਆਂ ਹੋਣ। ਚਾਹ ਪੀਣ ਤੋਂ ਬਾਅਦ ਜੱਸੀ ਕੱਪ ਚੁੱਕ ਕੇ ਲੈ ਗਈ ਤਾਂ ਰਮਨ ਨੇ ਪਤੀ ਨੂੰ ਮਨਾਉਣ ਲਈ ਇੱਕ ਵਾਰੀ ਫਿਰ ਕੋਸ਼ਿਸ਼ ਕੀਤੀ ਅਤੇ ਬੋਲੀ, "ਗੁੱਸਾ ਨਾ ਕਰੋ ਤੇ ਇੱਕ ਗੱਲ ਪੁੱਛਾਂ ਜੀ?" "ਹਾਂ ਹਾਂ," ਰਵਿੰਦਰ ਨੇ ਕਿਹਾ, "ਪੁੱਛ।" ਰਮਨ ਨੇ ਥੋੜ੍ਹਾ ਜਿਹਾ ਝਿਜਕਦੇ ਹੋਏ ਪੁੱਛਿਆ, "ਤੁਸੀਂ ਜੱਸੀ ਦੇ ਵਿਆਹ 'ਤੇ ਕਿੰਨਾ ਕੁ ਖਰਚਾ ਕਰ ਸਕਦੇ ਹੋ?" ਰਵਿੰਦਰ ਉਸ ਦੀ ਗੱਲ ਸੁਣ ਕੇ ਹੈਰਾਨ ਜਿਹਾ ਹੋ ਕੇ ਬੋਲਿਆ ਕਿ ਕੀ ਮਤਲਬ? ਤੂੰ ਕੀ ਕਹਿਣਾ ਚਾਹੁੰਦੀ ਆਂ? ਉਹ ਬੋਲੀ, "ਪਹਿਲਾਂ ਤੁਸੀਂ ਦੱਸੋ।" ਰਵਿੰਦਰ ਕਹਿੰਦਾ, "ਟੋਟਲ 8-10 ਲੱਖ।" ਉਹ ਝੱਟ ਬੋਲੀ, "ਸੁਣੋ ਜੀ, ਉਹ 8-10 ਲੱਖ ਇਹ ਸਮਝ ਕੇ ਜੱਸੀ 'ਤੇ ਲਾ ਦਿਓ ਕਿ ਤੁਸੀਂ ਉਹਦੇ ਵਿਆਹ 'ਤੇ ਲਾ ਰਹੇ ਆ।" ਮਾਂ ਦੀ ਗੱਲ ਸੁਣ ਕੇ ਜੱਸੀ ਵੀ ਉੱਪਰੋਂ ਪੈਰ ਪਾਏ। ਰਸੋਈ ਵਿੱਚ ਕੱਪ ਰੱਖ ਕੇ ਉਹ ਅੱਖ ਦੇ ਫੋਰ ਵਿੱਚ ਵਾਪਸ ਉਹਨਾਂ ਕੋਲ ਆ ਬੈਠੀ ਤੇ ਪਿਓ ਨੂੰ ਗਲਵੱਕੜੀ ਪਾ ਤਰਲੇ ਜਿਹੇ ਕੱਢਦੀ ਹੋਈ ਬੋਲੀ, "ਪਾਪਾ, ਪਲੀਜ਼ ਪਲੀਜ਼ ਮੰਨ ਜਾਓ। ਭਾਵ ਪਾਪਾ ਜੀ, ਮੇਰੇ ਵਿਆਹ ਦੀ ਤੁਸੀਂ ਜਮਾਂ ਫਿਕਰ ਨਾ ਕਰੋ, ਮੈਂ ਜੌਬ 'ਤੇ ਲੱਗ ਕੇ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੇਵਾਂਗੀ।" ਆਪਣੇ ਦਿਲ ਦੇ ਟੁਕੜੇ ਨੂੰ ਹਾਲੇ ਕੱਢਦੀ ਦੇਖ ਉਸ ਦਾ ਗੱਚ ਭਰ ਗਿਆ ਤੇ ਉਹ ਬੋਲਿਆ, "ਪੁੱਤ, ਤੈਨੂੰ ਕੀ ਲੱਗਦਾ ਮੇਰਾ ਜੀਅ ਨਹੀਂ ਕਰਦਾ ਕਿ ਤੁਹਾਡੇ ਸੁਪਨੇ ਪੂਰੇ ਕਰਾਂ? ਪਰ ਇੰਨੇ ਕੁ ਪੈਸਿਆਂ ਨਾਲ ਕੀ ਬਣਨਾ, ਬਹੁਤ ਪੈਸੇ ਚਾਹੀਦੇ।" ਪਤੀ ਦੀ ਗੱਲ ਸੁਣ ਕੇ ਰਮਨ ਬੋਲੀ, "ਡਿੰਪਲ ਕਹਿੰਦੀ ਸੀ ਕਿ ਬਾਕੀ ਦੇ ਪੈਸੇ ਉਹ ਅਰੇਂਜ ਕਰ ਦੇਣਗੇ।"
ਬਸ ਤੁਸੀਂ ਜਿੰਨੇ ਕਰ ਸਕਦੇ ਹੋ ਓਨੇ ਕਰ ਦਿਓ। ਤੂੰ ਪਾਗਲ ਤਾਂ ਨਹੀਂ ਹੋ ਗਈ ਰਮਨ? ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ? ਉਹ ਮੋੜਨੇ ਕਿੱਥੋਂ ਆ? ਪਾਪਾ, ਉਹ ਮੇਰੀ ਸਿਰਦਰਦੀ ਹੋਵੇਗੀ, ਤੁਸੀਂ ਚਿੰਤਾ ਨਾ ਕਰੋ। ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਮੇਰੇ ਕਾਰਨ ਕਦੇ ਵੀ ਨਮੋਸ਼ੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਰਵਿੰਦਰ ਨੇ ਕੁਝ ਸੋਚ ਕੇ ਕਿਹਾ, ਅੱਛਾ ਬਾਬਾ, ਤੁਸੀਂ ਮਾਵਾਂ ਧੀਆਂ ਨੇ ਜੇ ਠਾਣ ਹੀ ਲਿਆ ਤਾਂ ਮੈਨੂੰ ਸੋਚਣ ਲਈ ਥੋੜ੍ਹਾ ਸਮਾਂ ਦਿਓ। ਪਤੀ ਦੀ ਗੱਲ ਸੁਣ ਕੇ ਰਮਨ ਨੂੰ ਲੱਗਾ ਜਿਵੇਂ ਉਸ ਦੀ ਧੀ ਦੇ ਸੁਪਨਿਆਂ ਨੂੰ ਬੂਰ ਪੈਣ ਲੱਗ ਗਿਆ ਹੋਵੇ। ਅਗਲੇ ਦਿਨ ਸਵੇਰੇ ਰਮਨ ਨੇ ਜੱਸੀ ਨੂੰ ਕਿਹਾ, ਦੇਖ ਪੁੱਤ, ਜਿੰਨੇ ਵੀ ਮੇਰੇ ਤੋਂ ਹੋ ਸਕਦੇ ਆ ਮੈਂ ਪੈਸਿਆਂ ਦਾ ਇੰਤਜ਼ਾਮ ਤਾਂ ਕਰ ਦਿੰਦਾ ਹਾਂ, ਪਰ ਆਈਲੈਟਸ ਕਰਨ ਬਾਰੇ ਪਤਾ ਕਰਨਾ ਤੇਰੀ ਜ਼ਿੰਮੇਵਾਰੀ ਆ ਬੇਟਾ। ਜੱਸੀ ਨੇ ਬਿਨਾਂ ਅੱਗਾ ਪਿੱਛਾ ਦੇਖੇ ਆਪਣੇ ਪਾਪਾ ਨੂੰ ਹਾਮੀ ਭਰ ਦਿੱਤੀ ਅਤੇ ਕਿਹਾ ਕਿ ਪਾਪਾ ਜੀ, ਉਹ ਸਾਰਾ ਕੁਝ ਮੈਂ ਆਪੇ ਪਤਾ ਕਰ ਲੈਣਾ, ਤੁਸੀਂ ਬਸ ਮੇਰੇ ਨਾਲ ਇੱਕ ਵਾਰੀ ਚੱਲ ਕੇ ਕੋਚਿੰਗ ਅਕੈਡਮੀ ਵਿੱਚ ਮੇਰੀ ਐਡਮਿਸ਼ਨ ਕਰਵਾ ਦਿਓ। ਰਵਿੰਦਰ ਨੇ ਆਪਣਾ ਡਰ ਜ਼ਾਹਰ ਕਰਦੇ ਹੋਏ ਕਿਹਾ, ਪੁੱਤ, ਇੱਕ ਵਾਰੀ ਫੇਰ ਸੋਚ ਲਾ, ਮੈਂ ਸਾਰਾ ਕੁਝ ਕੁਲੰਜ ਕੇ ਤੇਰੇ ਤੇ ਲਾ ਦੇਣਾ। ਪੂਰੀ ਮਿਹਨਤ ਨਾਲ ਪੜ੍ਹੀਂ, ਕਿਤੇ ਮੇਰਾ ਸਿਰ ਨਾ ਨੀਵਾਂ ਕਰਵਾ ਦੇਵੀਂ। ਇਹ ਨਾ ਹੋਵੇ ਕਿ ਸਾਰੀ ਰਿਸ਼ਤੇਦਾਰੀ ਵਿੱਚ ਮੇਰੀ ਥੂ ਥੂ ਕਰਵਾ ਦੇਵੇਂ। ਜੱਸੀ ਨੇ ਆਪਣੇ ਪਾਪਾ ਦਾ ਹੱਥ ਆਪਣੇ ਹੱਥਾਂ ਵਿੱਚ ਫੜ ਕੇ ਭਰੋਸਾ ਦਿਵਾਇਆ ਤੇ ਕਿਹਾ, ਪਾਪਾ ਜੀ, ਤੁਸੀਂ ਇਹ ਫਿਕਰ ਜਮਾਂ ਹੀ ਨਾ ਕਰੋ, ਮੈਂ ਤੁਹਾਨੂੰ ਕਦੇ ਵੀ ਨਿਰਾਸ਼ ਨਹੀਂ ਹੋਣ ਦਿਆਂਗੀ। ਮੈਂ ਤੁਹਾਡੀਆਂ ਉਮੀਦਾਂ ਤੇ ਪੂਰੀ ਖਰੀ ਉਤਰਾਂਗੀ। ਪਿਓ ਧੀ ਦੀਆਂ ਗੱਲਾਂ ਸੁਣ ਰਹੀ ਰਮਨ ਨੂੰ ਆਪਣੀ ਧੀ ਤੇ ਮਾਣ ਜਿਹਾ ਮਹਿਸੂਸ ਹੋ ਰਿਹਾ ਸੀ। ਉਹ ਇੱਕ ਵਾਰੀ ਤਾਂ ਉਸ ਦਾ ਦਿਲ ਕੀਤਾ ਕਿ ਜਾ ਕੇ ਆਪਣੀ ਕੁੱਖੋਂ ਜਾਈ ਨੂੰ ਗਲ ਨਾਲ ਲਾ ਲਵੇ, ਪਰ ਉਸਨੇ ਪਿਓ ਧੀ ਦੀਆਂ ਗੱਲਾਂ ਵਿੱਚ ਖਲਲ ਪਾਉਣਾ ਠੀਕ ਨਾ ਸਮਝਿਆ ਅਤੇ ਰਸੋਈ ਵਿੱਚ ਆਪਣਾ ਕੰਮ ਕਰਦੀ ਰਹੀ। ਰਵਿੰਦਰ ਨੇ ਨਹਾ ਧੋ ਕੇ ਖਾਣਾ ਖਾਧਾ ਤੇ ਦਫ਼ਤਰ ਜਾਣ ਲਈ ਤਿਆਰ ਹੋ ਗਿਆ। ਰਮਨ ਨੇ ਲੰਚ ਬਾਕਸ ਪਤੀ ਨੂੰ ਫੜਾਇਆ ਹੀ ਸੀ ਕਿ ਉਸ ਦੇ ਮੋਬਾਈਲ ਦੀ ਰਿੰਗ ਵੱਜਣੀ ਸ਼ੁਰੂ ਹੋ ਗਈ। ਜੱਸੀ ਨੇ ਫੋਨ ਦੇਖ ਕੇ ਕਿਹਾ, ਮੰਮਾ, ਮਾਸੀ ਜੀ ਦੀ ਕਾਲ ਆ ਰਹੀ ਆ। ਜੱਸੀ ਦੀ ਗੱਲ ਸੁਣ ਕੇ ਤੁਰੇ ਜਾਂਦੇ ਰਵਿੰਦਰ ਦੇ ਪੈਰ ਵੀ ਰੁਕ ਗਏ। ਰਮਨ ਨੇ ਡਿੰਪਲ ਨਾਲ ਗੱਲ ਕਰਨੀ ਸ਼ੁਰੂ ਕੀਤੀ। ਰਵਿੰਦਰ ਨੇ ਰਮਨ ਨੂੰ ਕਿਹਾ ਕਿ ਉਹ ਵੀ ਡਿੰਪਲ ਨਾਲ ਗੱਲ ਕਰਨੀ ਚਾਹੁੰਦਾ ਹੈ। ਰਮਨ ਨੇ ਮੋਬਾਈਲ ਪਤੀ ਵੱਲ ਵਧਾ ਦਿੱਤਾ। ਰਵਿੰਦਰ ਨੇ ਡਿੰਪਲ ਨੂੰ ਘਰ ਪਰਿਵਾਰ ਦਾ ਰਾਜੀ ਖੁਸ਼ੀ ਪੁੱਛ ਕੇ ਜੱਸੀ ਬਾਰੇ ਗੱਲ ਕਰਨੀ ਸ਼ੁਰੂ ਕੀਤੀ। ਸਾਰੀ ਗੱਲ ਸੁਣਨ ਤੋਂ ਬਾਅਦ ਡਿੰਪਲ ਨੇ ਕਿਹਾ, ਜੀਜਾ ਜੀ, ਤੁਸੀਂ ਕਿਸੇ ਤਰ੍ਹਾਂ ਦੀ ਟੈਨਸ਼ਨ ਨਾ ਲਵੋ, ਤੁਸੀਂ ਬਸ ਜੱਸੀ ਨੂੰ ਭੇਜਣ ਦੀ ਤਿਆਰੀ ਕਰੋ, ਬਾਕੀ ਅਸੀਂ ਜਾਣੀਏ ਸਾਡਾ ਕੰਮ ਜਾਣੇ। ਰਵਿੰਦਰ ਨੇ ਕਿਹਾ, ਪਰ ਡਿੰਪਲ, ਬਹੁਤ ਖਰਚਾ ਹੋ ਜਾਣਾ, ਤੂੰ ਪਹਿਲਾਂ ਇਹ ਦੱਸ ਕੁਲਵੰਤ ਨਾਲ ਗੱਲ ਕੀਤੀ ਕਿ ਨਹੀਂ? ਡਿੰਪਲ ਨੇ ਕਿਹਾ, ਜੀਜਾ ਜੀ, ਤੁਸੀਂ ਆਪ ਹੀ ਇਹਨਾਂ ਨਾਲ ਗੱਲ ਕਰ ਲਵੋ, ਮੈਂ ਹੀ ਨਹੀਂ ਇਹ ਵੀ ਚਾਹੁੰਦੇ ਆ। ਅਤੇ ਉਸਨੇ ਫੋਨ ਆਪਣੇ ਪਤੀ ਕੁਲਵੰਤ ਨੂੰ ਫੜਾ ਦਿੱਤਾ। ਕੁਲਵੰਤ ਨੇ ਵੀ ਰਵਿੰਦਰ ਨੂੰ ਉਹੀ ਗੱਲਾਂ ਆਖੀਆਂ ਜੋ ਡਿੰਪਲ ਨੇ ਆਖੀਆਂ ਸਨ। ਇਹੀ ਨਹੀਂ ਸਗੋਂ ਕੁਲਵੰਤ ਨੇ ਉਸ ਨੂੰ ਇਹ ਵੀ ਭਰੋਸਾ ਦਿਵਾਇਆ ਕਿ ਉਹ ਕੁੜੀ ਨੂੰ ਭੇਜਣ ਵਾਲੇ ਬਣਨ, ਬਾਕੀ ਸਭ ਦੀ ਜ਼ਿੰਮੇਵਾਰੀ ਉਹਨਾਂ ਦੀ ਹੈ, ਕਿਵੇਂ ਸਭ ਕੁਝ ਸੈੱਟ ਕਰਨਾ ਇਹ ਉਹ ਆਪ ਹੀ ਵੇਖ ਲੈਣਗੇ। ਰਵਿੰਦਰ ਨੂੰ ਕੁਲਵੰਤ ਨਾਲ ਗੱਲ ਕਰਕੇ ਤਸੱਲੀ ਜਿਹੀ ਹੋ ਗਈ ਤੇ ਲੰਚ ਬਾਕਸ ਚੁੱਕ ਕੇ ਦਫ਼ਤਰ ਚਲਾ ਗਿਆ। ਜੱਸੀ ਵੀ ਤਿਆਰ ਹੋ ਕੇ ਮਾਂ ਨਾਲ ਆਪਣੇ ਕਾਲਜ ਵਿੱਚ ਸਰਟੀਫਿਕੇਟ ਲੈਣ ਚਲੀ ਗਈ, ਕਿਉਂਕਿ ਹੁਣ ਉਸ ਦੇ ਸੁਪਨਿਆਂ ਨੂੰ ਖੰਭ ਜੂ ਲੱਗ ਗਏ ਸਨ।
ਦੋਵੇਂ ਮਾਵਾਂ ਧੀਆਂ ਕਾਲਜ ਪੁੱਜੀਆਂ, ਸਰਟੀਫਿਕੇਟ ਲੈ ਕੇ ਵਾਪਸ ਪਰਤ ਰਹੀਆਂ ਸਨ ਕਿ ਇੱਕ ਪ੍ਰੋਫੈਸਰ ਜੋ ਜੱਸੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਉਹ ਮਿਲ ਪਿਆ। ਉਸ ਨੇ ਜੱਸੀ ਨੂੰ ਪੁੱਛਿਆ ਕਿ ਹੁਣ ਉਹ ਅੱਗੇ ਕੀ ਕਰਨਾ ਚਾਹੁੰਦੀ ਹੈ, ਤਾਂ ਜੱਸੀ ਨੇ ਦੱਸਿਆ ਕਿ ਉਹ ਅਗਲੀ ਪੜ੍ਹਾਈ ਲਈ ਅਮਰੀਕਾ ਜਾਣਾ ਚਾਹੁੰਦੀ ਹੈ। ਉਸ ਦੇ ਨਾਲ ਹੀ ਆਪਣੇ ਪ੍ਰੋਫੈਸਰ ਨੂੰ ਕਿਸੇ ਵਧੀਆ ਆਈਲਟਸ ਸੈਂਟਰ ਬਾਰੇ ਵੀ ਪੁੱਛਿਆ ਤਾਂ ਪ੍ਰੋਫੈਸਰ ਨੇ ਉਸ ਨੂੰ ਵਿਸਤਾਰ ਪੂਰਵਕ ਸਭ ਕੁਝ ਸਮਝਾ ਦਿੱਤਾ। ਮਾਂ ਧੀ ਪ੍ਰੋਫੈਸਰ ਦਾ ਧੰਨਵਾਦ ਕਰਕੇ ਵਾਪਸ ਮਾਰਕੀਟ ਵਿੱਚ ਆਈਲਟਸ ਸੈਂਟਰ ਪੁੱਜ ਗਈਆਂ। ਆਈਲਟਸ ਸੈਂਟਰ ਦੀ ਰਿਸੈਪਸ਼ਨਿਸਟ ਨਾਲ ਸਾਰੀ ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਾ ਕਿ ਅਮਰੀਕਾ ਜਾਣ ਲਈ ਜੱਸੀ ਦੇ ਅਕਾਊਂਟ ਵਿੱਚ ਕੁੱਲ 26 ਜਾਂ 27 ਲੱਖ ਰੁਪਏ ਹੋਣੇ ਚਾਹੀਦੇ ਹਨ। ਮਾਂ ਧੀ ਦੋਵਾਂ ਨੇ ਇੱਕ ਦੂਜੇ ਦੇ ਮੂੰਹ ਵੱਲ ਵੇਖਿਆ ਤੇ ਅਗਲੇ ਦਿਨ ਆਉਣ ਲਈ ਬੋਲ ਕੇ ਦੋਵੇਂ ਮਨ ਮਸੂਸਿਆ ਜਿਹਾ ਕਰਕੇ ਘਰ ਵਾਪਸ ਪਰਤ ਆਈਆਂ। ਸ਼ਾਮ ਨੂੰ ਰਵਿੰਦਰ ਦੇ ਘਰ ਆਉਣ 'ਤੇ ਉਸ ਨੂੰ ਸਾਰਾ ਕੁਝ ਦੱਸ ਦਿੱਤਾ ਗਿਆ। ਰਵਿੰਦਰ ਨੇ ਪੈਸਿਆਂ ਦਾ ਹਿਸਾਬ ਲਗਾ ਕੇ ਕਿਹਾ, "ਮੇਰੇ ਕੋਲ ਤਾਂ ਜਮ੍ਹਾਂ ਪੂੰਜੀ 10 ਲੱਖ ਰੁਪਏ ਹੀ ਹਨ, ਇੰਨੇ ਪੈਸਿਆਂ ਨਾਲ ਕੀ ਬਣੇਗਾ?" ਜੱਸੀ ਨੇ ਆਪਣੇ ਪਾਪਾ ਨੂੰ ਚਿੰਤਾ ਵਿੱਚ ਦੇਖ ਕੇ ਕਿਹਾ, "ਪਾਪਾ, ਤੁਸੀਂ ਚਿੰਤਾ ਨਾ ਕਰੋ, ਬਾਕੀ ਮਾਸੀ ਜੀ ਅਰੇਂਜ ਕਰ ਦੇਣਗੇ। ਉਦੋਂ ਵੀ ਜਿੰਨੇ ਪੈਸੇ ਅਕਾਊਂਟ ਵਿੱਚ ਸ਼ੋਅ ਕਰਨੇ ਆ, ਉਹ ਸਾਰੇ ਥੋੜ੍ਹਾ ਲੱਗਣੇ ਆ। ਜਦੋਂ ਮੈਂ ਚਲੀ ਜਾਵਾਂਗੀ ਤਾਂ ਤੁਸੀਂ ਕਢਵਾ ਸਕਦੇ ਹੋ।" ਧੀ ਦੇ ਮੂੰਹ ਵੱਲ ਵੇਖ ਕੇ ਉਸਨੇ ਕਿਹਾ, "ਜੱਸੀ ਪੁੱਤ, ਗੱਲ ਇਹ ਆ ਕਿ ਸਿਆਣਿਆਂ ਦਾ ਅਖਾਣ ਹੈ ਕਿ ਜੇ ਭਾਂਡੇ ਦਾ ਮੂੰਹ ਖੁੱਲ੍ਹਾ ਹੋਵੇ ਤਾਂ ਕੁੱਤੇ ਨੂੰ ਸ਼ਰਮ ਕਰਨੀ ਚਾਹੀਦੀ ਆ। ਇੰਨੀ ਵੱਡੀ ਰਕਮ ਕਿਹੜੇ ਮੂੰਹ ਨਾਲ ਮੰਗਣੀ ਆ?" ਉਹਦੀ ਗੱਲ ਸੁਣ ਕੇ ਦੋਵੇਂ ਮਾਂ ਧੀ ਇੱਕੇ ਹੀ ਆਵਾਜ਼ ਵਿੱਚ ਬੋਲੀਆਂ ਕਿ ਇਹ ਕੀ ਕਹਿ ਰਹੇ ਹੋ ਤੁਸੀਂ? "ਤੇ ਹੋਰ ਕੀ," ਰਵਿੰਦਰ ਨੇ ਮੋੜਵਾਂ ਜਵਾਬ ਦਿੱਤਾ। ਜੱਸੀ ਨੂੰ ਇੱਕ ਵਾਰੀ ਫਿਰ ਲੱਗਾ ਕਿ ਉਸ ਦੀਆਂ ਉਮੀਦਾਂ 'ਤੇ ਪਾਣੀ ਫਿਰ ਗਿਆ ਅਤੇ ਉਹ ਬਿਨਾਂ ਕੁਝ ਬੋਲੇ ਮਨ ਮਸੋਸ ਕੇ ਆਪਣੇ ਕਮਰੇ ਵਿੱਚ ਚਲੀ ਗਈ। ਰਾਤ ਨੂੰ ਡਿੰਪਲ ਦਾ ਫੋਨ ਆਇਆ। ਉਸ ਨੇ ਸਭ ਤੋਂ ਪਹਿਲਾਂ ਆਪਣੇ ਜੀਜੇ ਰਵਿੰਦਰ ਨਾਲ ਗੱਲ ਕੀਤੀ। ਉਸ ਨੇ ਸਾਫ਼ ਲਫ਼ਜ਼ਾਂ ਵਿੱਚ ਡਿੰਪਲ ਨੂੰ ਦੋ ਟੁੱਕ ਜਵਾਬ ਦਿੱਤਾ ਕਿ ਡਿੰਪਲ, ਬਹੁਤ ਸਾਰੇ ਪੈਸੇ ਲੱਗਣੇ ਨੇ, ਮੇਰੇ ਕੋਲ ਤਾਂ ਅੱਧੇ ਵੀ ਨਹੀਂ ਹਨ। ਇਸ ਕਰਕੇ ਮੇਰਾ ਔਖਾ। ਡਿੰਪਲ ਕੋਲ ਉਸ ਦਾ ਪਤੀ ਕੁਲਵੰਤ ਵੀ ਬੈਠਾ ਸੀ। ਉਸ ਨੇ ਡਿੰਪਲ ਦੇ ਹੱਥੋਂ ਮੋਬਾਈਲ ਫੜ ਲਿਆ ਤੇ ਰਵਿੰਦਰ ਨਾਲ ਹੈਲੋ ਹਾਏ ਕਰਨ ਤੋਂ ਬਾਅਦ ਬੋਲੇ, "ਭਾਜੀ, ਔਖਾ ਔਖਾ ਕੁਝ ਨਹੀਂ, ਤੁਸੀਂ ਤਿਆਰੀ ਕਰੋ ਕੁੜੀ ਨੂੰ ਭੇਜਣ ਦੀ, ਬਾਕੀ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ।" ਰਵਿੰਦਰ ਨੇ ਜਦੋਂ ਆਪਣੀ ਦਲੀਲ ਦੇਣੀ ਚਾਹੀ ਤਾਂ ਕੁਲਵੰਤ ਨੇ ਵਿੱਚੋਂ ਹੀ ਟੋਕ ਦਿੱਤਾ ਤੇ ਕਿਹਾ ਕਿ ਭਾਜੀ, ਇਹ ਤੁਹਾਡੀ ਇਕੱਲਿਆਂ ਦੀ ਧੀ ਨਹੀਂ, ਸਾਡੀ ਵੀ ਧੀ ਆ। ਨਹੀਂ ਯਕੀਨ ਤਾਂ ਲਿਖਵਾ ਕੇ ਲੈ ਲਓ, ਪਰ ਤੁਸੀਂ ਕੁੜੀ ਦਾ ਦਿਲ ਨਾ ਤੋੜੋ ਤੇ ਤਿਆਰੀ ਕਰੋ। ਕੁਲਵੰਤ ਦੇ ਸਾਹਮਣੇ ਰਵਿੰਦਰ ਦੀ ਇੱਕ ਨਾ ਚੱਲੀ, ਲਿਹਾਜ਼ਾ ਉਸ ਨੂੰ ਹਾਰ ਮੰਨ ਕੇ ਹਾਂ ਬੋਲਣੀ ਪਈ, ਪਰ ਅੰਦਰੋਂ ਉਹ ਰਤੀ ਭਰ ਵੀ ਰਾਜ਼ੀ ਨਹੀਂ ਸੀ। ਅਗਲੇ ਦਿਨ ਰਵਿੰਦਰ ਜੱਸੀ ਨੂੰ ਨਾਲ ਲੈ ਕੇ ਆਈਲਟਸ ਸੈਂਟਰ ਗਿਆ। ਉਸ ਨੇ ਆਪਣੇ ਤੌਰ 'ਤੇ ਹੈੱਡ ਨਾਲ ਗੱਲਬਾਤ ਕੀਤੀ ਤੇ ਜੱਸੀ ਨੂੰ ਅੰਗਰੇਜ਼ੀ ਵਿੱਚ ਕਈ ਸਵਾਲ ਕੀਤੇ, ਜਿਸ ਦੇ ਜਵਾਬ ਉਸ ਨੇ ਬੜੀ ਹੀ ਸਹਿਜਤਾ ਨਾਲ ਦਿੱਤੇ। ਹੈੱਡ ਨੇ ਕਿਹਾ, "ਸਰਦਾਰ ਜੀ, ਤੁਹਾਡੀ ਬੇਟੀ ਨੂੰ ਜ਼ਿਆਦਾ ਕੋਚਿੰਗ ਦੀ ਜ਼ਰੂਰਤ ਨਹੀਂ, ਬੜੀ ਆਸਾਨੀ ਨਾਲ ਟੈਸਟ ਵਧੀਆ ਨੰਬਰਾਂ ਵਿੱਚ ਕਲੀਅਰ ਕਰ ਲਵੇਗੀ।"
ਰਵਿੰਦਰ ਨੇ ਫੀਸ ਭਰੀ ਤੇ ਆਪਣੀ ਧੀ ਨੂੰ ਕਲਾਸ ਲਾਉਣ ਲਈ ਉੱਥੇ ਛੱਡ ਕੇ ਵਾਪਸ ਆ ਗਿਆ। ਲਗਭਗ 20-22 ਦਿਨਾਂ ਦੀ ਪੜ੍ਹਾਈ ਕਰਨ ਤੋਂ ਬਾਅਦ ਜੱਸੀ ਨੇ ਆਈਲਟਸ ਦਾ ਪੇਪਰ ਦਿੱਤਾ। ਕਿਸਮਤ ਨੇ ਵੀ ਜੱਸੀ ਦਾ ਸਾਥ ਦਿੱਤਾ, ਲਿਹਾਜ਼ਾ ਰਿਜ਼ਲਟ ਆਇਆ ਤੇ ਉਸ ਦੇ 7.5 ਬੈਂਡ ਆ ਗਏ। ਜੱਸੀ ਫੁੱਲੀ ਨਹੀਂ ਸਮਾ ਰਹੀ ਸੀ। ਪਰ ਰਵਿੰਦਰ ਜੇ ਦੁਖੀ ਨਹੀਂ ਸੀ ਤਾਂ ਬਹੁਤਾ ਖੁਸ਼ ਵੀ ਨਹੀਂ ਸੀ। ਡਿੰਪਲ ਆਪਣੀ ਭੈਣ ਰਮਨ ਨੂੰ ਜੇ ਰੋਜ਼ ਨਹੀਂ ਤਾਂ ਹਰ ਤੀਜੇ ਦਿਨ ਫੋਨ ਤਾਂ ਕਰਦੀ ਹੀ ਸੀ। ਉਸ ਦਾ ਫੋਨ ਆਇਆ ਤਾਂ ਰਮਨ ਨੇ ਚਾਈਂ-ਚਾਈਂ ਆਪਣੀ ਧੀ ਦੇ ਰਿਜ਼ਲਟ ਬਾਰੇ ਉਸ ਨੂੰ ਦੱਸਿਆ। ਉਹ ਸੁਣ ਕੇ ਬਹੁਤ ਖੁਸ਼ ਹੋਈ ਤੇ ਉਸਨੇ ਆਪਣੀ ਭੈਣ ਨੂੰ ਅਕਾਊਂਟ ਨੰਬਰ ਭੇਜਣ ਲਈ ਕਿਹਾ। ਰਮਨ ਨੇ ਕਿਹਾ ਕਿ ਉਹ ਉਸਦੇ ਜੀਜਾ ਜੀ ਨੂੰ ਕਹਿ ਕੇ WhatsApp 'ਤੇ ਅਕਾਊਂਟ ਨੰਬਰ ਭੇਜ ਦੇਵੇਗੀ। ਰਮਨ ਨੇ ਰਵਿੰਦਰ ਨੂੰ ਕਹਿ ਕੇ ਜੱਸੀ ਦਾ ਅਕਾਊਂਟ ਨੰਬਰ ਆਪਣੀ ਭੈਣ ਡਿੰਪਲ ਨੂੰ ਭਿਜਵਾ ਦਿੱਤਾ। ਡਿੰਪਲ ਨੇ ਵੀ ਬਿਨਾਂ ਦੇਰ ਕੀਤਿਆਂ 16 ਲੱਖ ਜੱਸੀ ਦੇ ਅਕਾਊਂਟ ਵਿੱਚ ਟਰਾਂਸਫਰ ਕਰ ਦਿੱਤੇ। ਜੱਸੀ ਅਤੇ ਰਵਿੰਦਰ ਨੇ ਵੀਜ਼ਾ ਲਗਵਾਉਣ ਦੀ ਪ੍ਰਕਿਰਿਆ ਨੂੰ ਸ਼ੁਰੂ ਕੀਤਾ। ਕੁਦਰਤੀ ਜੱਸੀ ਨੂੰ ਇੰਟਰਵਿਊ ਦੀ ਚਿੱਠੀ ਵੀ ਬਹੁਤ ਜਲਦੀ ਆ ਗਈ। ਰਮਨ, ਜੱਸੀ ਅਤੇ ਉਸਦੇ ਪਾਪਾ ਗੁਰਦੁਆਰਾ ਸਾਹਿਬ ਮੱਥਾ ਟੇਕ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਗਏ ਤਾਂ ਰਾਗੀ ਸਿੰਘ ਬਹੁਤ ਹੀ ਰਸ ਭਿੰਨੀ ਆਵਾਜ਼ ਵਿੱਚ ਸ਼ਬਦ ਗਾਇਨ ਕਰ ਰਹੇ ਸਨ। ਤਿੰਨਾਂ ਨੇ ਬੜੀ ਸ਼ਰਧਾ ਨਾਲ ਮੱਥਾ ਟੇਕਿਆ। ਰਮਨ ਨੇ ਗਲ ਵਿੱਚ ਪੱਲਾ ਪਾ ਕੇ ਆਪਣੀ ਕੁੱਖੋਂ ਜਾਈ ਧੀ ਦੀਆਂ ਖੁਸ਼ੀਆਂ ਲਈ ਅਰਦਾਸ ਕੀਤੀ ਕਿ ਹੇ ਪਰਮਾਤਮਾ, ਤੇਰੇ ਇਸ ਪਵਿੱਤਰ ਸ਼ਬਦ ਦੀ ਤਰ੍ਹਾਂ ਮੇਰੀ ਧੀ ਦੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਦੀ ਰੰਗ ਭਰਨ ਦੀ ਕਿਰਪਾਲਤਾ ਕਰੋ। ਫਿਰ ਉਹ ਪ੍ਰਸ਼ਾਦ ਲੈ ਕੇ ਘਰ ਆ ਗਏ ਤੇ ਅਗਲੇ ਦਿਨ ਦਿੱਲੀ ਜਾਣ ਦੀ ਤਿਆਰੀ ਕਰਨ ਲੱਗੇ। ਅਗਲੇ ਦਿਨ ਪਿਓ ਤੇ ਧੀ ਇੰਟਰਵਿਊ ਤੋਂ ਇੱਕ ਦਿਨ ਪਹਿਲਾਂ ਹੀ ਦਿੱਲੀ ਪੁੱਜ ਗਏ। ਉਹ ਉੱਥੇ ਰਾਤ ਨੂੰ ਜੱਸੀ ਦੀ ਭੂਆ ਦੇ ਘਰ ਰੁਕੇ। ਅਗਲੇ ਦਿਨ ਸਵੇਰੇ ਸਾਝਰੇ ਹੀ ਭੂਆ, ਜੱਸੀ ਅਤੇ ਰਵਿੰਦਰ ਇੰਟਰਵਿਊ ਲਈ ਪੁੱਜ ਗਏ। ਉੱਥੇ ਬੇਤਹਾਸ਼ਾ ਭੀੜ ਸੀ। ਉਹ ਬੈਠ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲੱਗੇ। ਕੁਝ ਦੇਰ ਬਾਅਦ ਜੱਸੀ ਦਾ ਨਾਮ ਅਨਾਊਂਸ ਕੀਤਾ ਗਿਆ ਤਾਂ ਜੱਸੀ ਅੰਦਰ ਚਲੀ ਗਈ। ਉੱਥੇ ਉਸ ਨੂੰ ਅੰਗਰੇਜ਼ੀ ਵਿੱਚ ਕੁਝ ਕੁ ਸਵਾਲ ਕੀਤੇ ਗਏ ਅਤੇ ਉਸ ਨੇ ਬਿਨਾਂ ਕਿਸੇ ਝਿਜਕ ਦੇ ਤਸੱਲੀ ਬਖਸ਼ ਜਵਾਬ ਦਿੱਤੇ। ਉਸ ਦਾ ਪਾਸਪੋਰਟ ਰੱਖ ਲਿਆ ਗਿਆ। ਪ੍ਰਸ਼ਨਕਰਤਾ ਨੇ ਉਸ ਨੂੰ ਕਿਹਾ, "ਮੁਬਾਰਕਾਂ ਜੀ, ਤੁਸੀਂ ਅਮਰੀਕਾ ਜਾਣ ਦੀ ਤਿਆਰੀ ਕਰੋ" ਅਤੇ ਉਸ ਨੂੰ ਬਾਹਰ ਜਾਣ ਲਈ ਕਹਿ ਦਿੱਤਾ। ਜੱਸੀ ਬੜੇ ਆਰਾਮ ਨਾਲ ਬਾਹਰ ਆ ਰਹੀ ਸੀ ਤਾਂ ਉਸ ਦੀ ਭੂਆ ਅਤੇ ਪਾਪਾ ਦੀਆਂ ਧੜਕਣਾਂ ਵੱਧ ਗਈਆਂ, ਕਿਉਂਕਿ ਜਿਨ੍ਹਾਂ ਬੱਚਿਆਂ ਦੇ ਵੀਜ਼ੇ ਲੱਗ ਗਏ ਸਨ, ਸਭ ਛਾਲਾਂ ਮਾਰਦੇ, ਨੱਚਦੇ ਟੱਪਦੇ ਆ ਰਹੇ ਸਨ ਅਤੇ ਕੁਝ ਗਿਣੇ-ਚੁਣੇ ਬੱਚੇ ਜਿਨ੍ਹਾਂ ਨੂੰ ਨਾਂਹ ਹੋ ਗਈ ਸੀ, ਉਹ ਹੀ ਮੂੰਹ ਲਮਕਾ ਕੇ ਆ ਰਹੇ ਸਨ। ਪਰ ਜੱਸੀ ਦੇ ਚਿਹਰੇ 'ਤੇ ਕਿਸੇ ਵੀ ਤਰ੍ਹਾਂ ਕੋਈ ਹਾਵ-ਭਾਵ ਨਹੀਂ ਦਿਖਾਈ ਦੇ ਰਹੇ ਸਨ। ਰਵਿੰਦਰ ਦਾ ਦਿਲ ਬੈਠਿਆ ਜਾ ਰਿਹਾ ਸੀ। ਜਦੋਂ ਜੱਸੀ ਉਹਨਾਂ ਦੇ ਨਜ਼ਦੀਕ ਆਈ ਤਾਂ ਰਵਿੰਦਰ ਨੇ ਪੁੱਛਿਆ, "ਪੁੱਤ, ਕੀ ਬਣਿਆ?" ਜੱਸੀ ਨੇ ਆਪਣੇ ਪਾਪਾ ਦੇ ਗਲ ਲਾ ਕੇ ਕਿਹਾ, "ਪਾਪਾ, ਮੇਰਾ ਵੀਜ਼ਾ ਲੱਗ ਗਿਆ।" ਖੁਸ਼ੀ ਨਾਲ ਰਵਿੰਦਰ ਦੀਆਂ ਅੱਖਾਂ ਝਲਕ ਆਈਆਂ। ਉਹ ਬੋਲਿਆ, "ਕਮਲੀਏ, ਤੂੰ ਤਾਂ ਸਾਡੇ ਸਾਹ ਹੀ ਸੁਕਾ ਦਿੱਤੇ ਸੀ।" ਜੱਸੀ ਨੇ ਆਪਣੀ ਭੂਆ ਨੂੰ ਵੀ ਘੁੱਟ ਕੇ ਜੱਫੀ ਪਾ ਲਈ। ਉਸ ਦੀ ਭੂਆ ਨੇ ਉਸ ਨੂੰ ਗਲ ਨਾਲ ਲਾ ਕੇ ਕਿਹਾ, "ਜੱਸੀ, ਤੂੰ ਤਾਂ ਹੱਦ ਹੀ ਕਰ ਦਿੱਤੀ। ਤੂੰ ਤਾਂ ਜਿੱਦਾਂ ਚੁੱਪ ਗੜੁੱਪ ਜਿਹੀ ਤੁਰੀ ਆ ਰਹੀ ਸੀ ਨਾ, ਅਸੀਂ ਤਾਂ ਡਰ ਹੀ ਗਏ ਸੀ।" ਜੱਸੀ ਆਪਣੀ ਭੂਆ ਦੀ ਗੱਲ ਸੁਣ ਕੇ ਹੱਸਣ ਲੱਗ ਪਈ।
ਰਵਿੰਦਰ ਨੇ ਉਸੇ ਵੇਲੇ ਹੀ ਰਮਨ ਨੂੰ ਫੋਨ ਕੀਤਾ। ਰਮਨ ਪਹਿਲਾਂ ਹੀ ਬੇਸਬਰੀ ਨਾਲ ਫੋਨ ਦਾ ਇੰਤਜ਼ਾਰ ਕਰ ਰਹੀ ਸੀ। ਉਸ ਨੇ ਝੱਟ ਮੋਬਾਈਲ ਕੰਨ ਨੂੰ ਲਾ ਕੇ ਧੜਕਦੇ ਦਿਲ ਨਾਲ ਪੁੱਛਿਆ ਕਿ ਕੀ ਬਣਿਆ ਜੀ, ਜੱਸੀ ਦਾ ਵੀਜ਼ਾ ਲੱਗ ਗਿਆ? ਰਵਿੰਦਰ ਨੇ ਕਿਹਾ, ਰਮਨ ਵਧਾਈਆਂ ਹੋਣ, ਤੇਰੀ ਧੀ ਦਾ ਵੀਜ਼ਾ ਲੱਗ ਗਿਆ। ਅੱਛਾ ਜੀ, ਸੱਚੀਂ? ਰਮਨ ਨੂੰ ਤਾਂ ਜਿਵੇਂ ਆਪਣੇ ਕੰਨਾਂ ਤੇ ਯਕੀਨ ਹੀ ਨਾ ਹੋਇਆ। ਹਾਂ ਯਾਰ, ਸੱਚਮੁੱਚ ਵੀਜ਼ਾ ਲੱਗ ਗਿਆ ਤੇ ਅਸੀਂ ਅੱਜ ਹੀ ਸ਼ਾਮ ਦੀ ਟ੍ਰੇਨ ਨੂੰ ਵਾਪਸ ਆ ਜਾਣਾ। ਚੱਲ ਚੰਗਾ, ਬਾਕੀ ਗੱਲਾਂ ਘਰੇ ਆ ਕੇ ਕਰਦੇ ਆਂ। ਤੇ ਇੰਨਾ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਹਾਂਜੀ ਦੋਸਤੋ, ਇਹ ਸੀ ਲੇਖਾ ਜੋਖਾ ਕਹਾਣੀ ਦਾ ਪਹਿਲਾ ਭਾਗ। ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ।